ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਪਹੁੰਚੇ ਹਾਂ ਸੂਰਤਗੜ੍ਹ ਦੇ ਨੇੜਲੇ ਪਿੰਡ ਪਦਮਪੁਰਾ ਦੇ ਵਿੱਚ। ਦੋਸਤੋ, ਅੱਜ ਤੁਸੀਂ ਇਹ ਵੀਡੀਓ ਨੂੰ ਦੇਖਦੇ ਦੇਖਦੇ ਤਕਰੀਬਨ ਚਾਲੀ ਪੰਜਾਹ ਸਾਲ ਜਿਹੜੀ ਪਿਛਲੀ ਜ਼ਿੰਦਗੀ ਉਹਦੇ ਵਿੱਚ ਪਹੁੰਚ ਜਾਓਗੇ। ਬਹੁਤ ਖੂਬਸੂਰਤ ਵੀਡੀਓ ਆ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤਕਰੀਬਨ ਅੱਜ ਤੋਂ ਚਾਲੀ ਪੰਜਾਹ ਸਾਲ ਦੀ ਪਹਿਲਾਂ ਜ਼ਿੰਦਗੀ, ਉੱਨੀ ਸੌ ਅੱਸੀ ਪਚਾਸੀ ਦਾ ਦੌਰ ਤੁਹਾਨੂੰ ਇਸ ਵੀਡੀਓ ਦੇ ਰਾਹੀਂ ਆਪਾਂ ਦਿਖਾਵਾਂਗੇ। ਇਹ ਦੋਸਤੋ ਇੱਕ ਹੱਸਦਾ ਵਸਦਾ ਪਿੰਡ ਆ, ਨਾ ਕਿ ਤੁਹਾਨੂੰ ਕਿਸੇ ਮੈਂ ਸੈੱਟ ਤੇ ਲੈ ਕੇ ਆਇਆ। ਇਸ ਪਿੰਡ ਦੀਆਂ ਗਲੀਆਂ, ਇਸ ਪਿੰਡ ਦੇ ਲੋਕਾਂ ਦੇ ਘਰ, ਸਾਰਾ ਕੁਝ ਤੁਹਾਨੂੰ ਆਪਾਂ ਇਸ ਵੀਡੀਓ ਦੇ ਰਾਹੀਂ ਦਿਖਾ ਰਹੇ ਹਾਂ। ਦੋਸਤੋ, ਇਹਨਾਂ ਪਿੰਡਾਂ ਦੇ ਵਿੱਚ ਅੱਜ ਵੀ ਬਹੁਤ ਜ਼ਿਆਦਾ ਜਿਹੜੀ ਸਕੂਨ, ਸ਼ਾਂਤੀ ਉਹ ਦੇਖਣ ਨੂੰ ਮਿਲਦੀ ਆ। ਪਿੰਡ ਦੇ ਵਿੱਚ ਰੁੱਖ, ਖੁੱਲ੍ਹੀਆਂ ਡੁੱਲੀਆਂ ਗਲੀਆਂ ਤੇ ਕੱਚੇ ਘਰਾਂ ਦਾ ਵਿਊ ਆ ਜਿਹੜਾ ਉਹ ਮਨ ਨੂੰ ਮੋਹ ਲੈਂਦਾ ਹੈ। ਇਹ ਦੋਸਤੋ ਆਪਾਂ ਪਿੰਡ ਦੀ ਗਲੀ ਦੇ ਵਿੱਚ ਪਿੰਡ ਦੀ ਸੱਥ ਵੱਲ ਨੂੰ ਐਂਟਰ ਕਰ ਰਹੇ ਹਾਂ। ਸੱਥ ਦੇ ਵਿੱਚ ਤਾਸ਼ ਖੇਡਦੇ ਬਜ਼ੁਰਗ ਰੁੱਖਾਂ ਦੀ ਛਾਂ ਦੇ ਥੱਲੇ ਬੈਠੇ ਹੋਏ ਤੇ ਇਹ ਖੂਬਸੂਰਤ ਇਸ ਪਿੰਡ ਦੇ ਘਰ ਨੇ। ਇਹ ਉਹ ਘਰ ਨੇ ਜਿੱਥੇ ਲੋਕ ਆਪਣੀ ਹੱਸਦੀ ਵਸਦੀ ਜ਼ਿੰਦਗੀ ਉਸ ਨੂੰ ਬਤੀਤ ਕਰ ਰਹੇ ਆ। ਜਦੋਂ ਦੋਸਤੋ ਦੀਵਾਲੀ ਦਾ ਤਿਉਹਾਰ ਆਉਂਦਾ ਤਾਂ ਦੀਵਾਲੀ ਦੇ ਤਿਉਹਾਰ ਨੂੰ ਇਹ ਲੋਕ ਆਪਣੇ ਘਰਾਂ ਨੂੰ ਜਿਹੜੀ ਉਹ ਕਲੀ ਕਰਦੇ ਆ। ਤਾਂ ਇਹ ਕਲੀ ਕੀਤੇ ਹੋਏ ਘਰ ਬਹੁਤ ਖੂਬਸੂਰਤ ਨੇ। ਆਮ ਹੀ ਇਹਨਾਂ ਘਰਾਂ ਦੇ ਵਿੱਚ ਜਿਹੜੀ ਕਲੀ ਕੀਤੀ ਉਹ ਦੇਖਣ ਨੂੰ ਮਿਲਦੀ ਹੈ। ਇਹ ਕਲੀ ਦੇ ਨਾਲ ਸ਼ਿੰਗਾਰੇ ਹੋਏ ਘਰ ਨੇ ਦੋਸਤੋ। ਤਾਂ ਇਹ ਬਿਲਕੁਲ ਜਿਸ ਤਰ੍ਹਾਂ ਲੋਕ ਵੱਡੀਆਂ ਵੱਡੀਆਂ ਹਵੇਲੀਆਂ ਨੂੰ ਸਜਾਉਂਦੇ ਆ, ਇਹ ਲੋਕ ਆਪਣੇ ਇਹਨਾਂ ਕੱਚੇ ਘਰਾਂ ਨੂੰ ਕਲੀ ਕਰਕੇ ਇਹਨਾਂ ਨੂੰ ਸੁੰਦਰ ਬਣਾਉਂਦੇ ਆ। ਇਹਨਾਂ ਘਰਾਂ ਦੇ ਵਿੱਚ ਅੱਜ ਵੀ ਚੁੱਲ੍ਹੇ, ਚੌਂਕੇ, ਵਿਹੜੇ, ਹਰ ਇੱਕ ਚੀਜ਼ ਉਹ ਦੇਖਣ ਨੂੰ ਮਿਲਦੀ ਆ ਜਿਹੜੀ ਕਿ ਤਕਰੀਬਨ ਆਮ ਹੀ ਪਹਿਲਾਂ ਘਰਾਂ ਦੇ ਵਿੱਚ ਹੁੰਦੀ ਸੀ। ਇਹ ਘਰਾਂ ਦੇ ਵਿੱਚ ਬੈਠਕਾਂ ਬਣੀਆਂ ਹੋਈਆਂ ਨੇ, ਜਿਸ ਤਰ੍ਹਾਂ ਬਾਹਰ ਆਏ ਗਏ ਬੰਦੇ ਦੇ ਵਾਸਤੇ ਆਪਾਂ ਹਵੇਲੀਆਂ ਕੋਠੀਆਂ ਦੇ ਵਿੱਚ ਗੈਸਟ ਰੂਮ ਬਣਾਉਣੇ ਆ, ਉਸ ਤਰੀਕੇ ਦੇ ਨਾਲ। ਇਹ ਦੋਸਤੋ ਗਲੀਆਂ ਦਾ ਵਿਊ ਆ। ਇੱਥੇ ਬਹੁਤ ਘੱਟ ਜਿਹੜੇ ਦਰਵਾਜ਼ੇ ਉਹ ਲੱਗੇ ਦੇਖਣ ਨੂੰ ਮਿਲਣਗੇ। ਜ਼ਿਆਦਾਤਰ ਜਿਸ ਤਰ੍ਹਾਂ ਅੱਗੇ ਲੱਕੜ ਵਗੈਰਾ ਲਾ ਕੇ ਘਰਾਂ ਨੂੰ ਬੰਦ ਕੀਤਾ ਹੁੰਦਾ ਹੈ, ਉਹੀ ਕੁੰਡੇ ਉਹੀ ਦਰਵਾਜ਼ੇ ਨੇ ਇਹਨਾਂ ਘਰਾਂ ਦੇ। ਇਹ ਦੋਸਤੋ ਹੋਰ ਕੱਚੇ ਘਰ ਤੇ ਇੱਥੋਂ ਦੀਆਂ ਗਲੀਆਂ ਤੁਸੀਂ ਦੇਖ ਰਹੇ ਹੋ। ਜ਼ਿਆਦਾਤਰ ਘਰਾਂ ਨੂੰ ਕਲੀ ਕੀਤੀ ਆ ਜਾਂ ਫਿਰ ਇਹਨਾਂ ਨੂੰ ਗੋਹਾ ਮਿੱਟੀ ਫੇਰਿਆ ਹੋਇਆ, ਇਹਨਾਂ ਦਾ ਜਿਹੜਾ ਨੈਚੁਰਲ ਰੰਗ ਆ ਉਹ ਦੇਖਣ ਨੂੰ ਮਿਲਦਾ। ਇੱਥੇ ਦੋਸਤੋ ਤੁਹਾਨੂੰ ਦੱਸ ਦਈਏ ਕਿ ਐਮੀ ਵਿਰਕ ਦੀ ਫਿਲਮ ਮੌੜ, ਉਸ ਦੀ ਵੀ ਸ਼ੂਟਿੰਗ ਇਸੇ ਪਿੰਡ ਦੇ ਵਿੱਚ ਹੋਈ ਸੀ। ਇਹ ਜਿਹੜੀ ਤੁਸੀਂ ਸਾਰੀ ਲੋਕੇਸ਼ਨ ਦੇਖ ਰਹੇ ਹੋ, ਇਸੇ ਥਾਂ 'ਤੇ ਹੀ ਉਹ ਸਾਰਾ ਸੈੱਟ ਤਿਆਰ ਕੀਤਾ ਗਿਆ ਸੀ ਜਿਹੜਾ ਐਮੀ ਵਿਰਕ ਹੋਰਾਂ ਦਾ ਇਸ ਫਿਲਮ ਦੇ ਵਿੱਚ ਘਰ ਦਿਖਾਇਆ ਜਾਂਦਾ। ਇਹ ਹੁਣ ਥੋੜ੍ਹਾ ਜਿਹਾ ਖੰਡਰ ਹੋ ਚੁੱਕਾ ਹੈ। ਤਾਂ ਇਸ ਤੋਂ ਇਲਾਵਾ ਇਸ ਪਿੰਡ ਦੇ ਵਿੱਚ ਨਾਡੂ ਖਾਂ ਤੇ ਦਿਲਜੀਤ ਦੀ ਫਿਲਮ ਰੰਗਰੂਟ, ਉਸ ਦੀ ਵੀ ਸ਼ੂਟਿੰਗ ਹੋ ਚੁੱਕੀ ਆ। ਆ ਜਿਹੜੇ ਦੋਸਤੋ ਤੁਸੀਂ ਦਰਖਤ ਦੇਖ ਰਹੇ ਹੋ, ਇਸ ਦਰਖਤ ਦੇ ਥੱਲੇ ਵੀ ਜਿਹੜਾ ਸੀਨ ਆ ਉਹ ਫਿਲਮਾਇਆ ਗਿਆ ਸੀ ਮੌੜ ਫਿਲਮ ਦਾ, ਜਿੱਥੇ ਐਮੀ ਵਿਰਕ ਖੜ੍ਹ ਕੇ ਬੋਲਦਾ ਹੈ। ਪਿੰਡ ਦੇ ਵਿੱਚ ਕਿਸੇ ਪਾਸਿਓਂ ਵੀ ਤੁਸੀਂ ਐਂਟਰੀ ਕਰੋਗੇ ਤਾਂ ਤੁਹਾਨੂੰ ਇਹ ਖੁੱਲ੍ਹੀਆਂ ਡੁੱਲੀਆਂ ਜਿਹੜੀਆਂ ਗਲੀਆਂ ਨੇ ਤੁਹਾਡਾ ਸਵਾਗਤ ਕਰਦੀਆਂ ਨੇ। ਤਾਂ ਦੋਸਤੋ ਆਓ ਚੱਲਦੇ ਹਾਂ ਅੱਗੇ ਹੋਰ ਪਿੰਡ ਦੇ ਵੱਲ ਤੇ ਦੇਖਦੇ ਹਾਂ ਇਸ ਪਿੰਡ ਪਦਮਪੁਰਾ ਹੋਰ ਆਪਣੇ ਵਿੱਚ ਕਿਹੜੀਆਂ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਛੁਪਾਈ ਬੈਠਾ। ਇਹ ਗਲੀਆਂ ਦੇ ਵਿੱਚ ਦੋਸਤੋ ਰੇਤਾ ਮਿੱਟੀ ਅੱਜ ਵੀ ਉਸੇ ਤਰ੍ਹਾਂ ਦੇਖਣ ਨੂੰ ਮਿਲਦੀ ਆ, ਜਿਸ ਤਰ੍ਹਾਂ ਤਕਰੀਬਨ ਪੰਜਾਬ ਦੇ ਵਿੱਚ ਵੀ ਪਹਿਲਾਂ ਜਦੋਂ ਕੱਚੇ ਘਰ ਤੇ ਕੱਚੀਆਂ ਗਲੀਆਂ ਹੁੰਦੀਆਂ ਸੀ। ਦੋਸਤੋ ਇਹਨਾਂ ਗਲੀਆਂ ਦਾ ਜਿਹੜਾ ਵਿਊ ਆ, ਇਹਨਾਂ ਗਲੀਆਂ ਦੇ ਵਿੱਚ ਜਿਹੜੀ ਸ਼ਾਂਤੀ ਆ ਉਹ ਦੇਖਣ ਵਾਲੀ ਆ, ਉਹ ਮਨ ਨੂੰ ਸਕੂਨ ਦਿੰਦੀ ਆ। ਭੀੜ ਭੜੱਕੇ ਦੀ ਜਿਹੜੀ ਜ਼ਿੰਦਗੀ ਆ ਇਹ ਉਸ ਤੋਂ ਬਹੁਤ ਦੂਰੀ 'ਤੇ ਬੈਠੇ ਹੋਏ ਤੇ ਵਸੇ ਹੋਏ ਪਿੰਡ ਨੇ। ਇਹ ਪਿੰਡ ਦੇ ਬਾਹਰਲੇ ਪਾਸਿਓਂ ਜਿਸ ਤਰ੍ਹਾਂ ਆਪਾਂ ਗੱਲ ਕੀਤੀ ਸੀ ਕਿ ਬਹੁਤ ਘੱਟ ਘਰ ਨੇ ਜਿਨ੍ਹਾਂ ਨੂੰ ਕੋਈ ਦਰਵਾਜ਼ਾ, ਜਿੰਦਰਾ, ਤਾਲਾ ਲੱਗਾ ਦੇਖਣ ਨੂੰ ਮਿਲੇਗਾ, ਨਹੀਂ ਤਾਂ ਜ਼ਿਆਦਾਤਰ ਦੋਸਤੋ ਅੱਗੇ ਘਰਾਂ ਦੇ ਲੱਕੜ ਵਗੈਰਾ ਲਾਈ ਆ, ਜਿਸ ਨੂੰ ਆਪਾਂ ਵਾੜ ਕਹਿ ਦਿੰਦੇ ਆ, ਸਿਰਫ ਉਹੀ ਕੀਤੀ ਹੁੰਦੀ ਆ। ਤੇ ਇੱਥੇ ਨਾ ਕੋਈ ਠੱਗੀ ਚੋਰੀ ਉਹਨਾਂ ਚੀਜ਼ਾਂ ਦਾ ਵੀ ਖਤਰਾ ਨਹੀਂ ਹੈ, ਜਿਸ ਤਰ੍ਹਾਂ ਆਮ ਆਪਣੇ ਪਿੰਡਾਂ ਦੇ ਵਿੱਚ ਲੋਕ ਜਿੰਦਰੇ ਤਾਲੇ ਲਾ ਕੇ ਰੱਖਦੇ ਆ ਘਰਾਂ ਨੂੰ। ਤਾਂ ਦੋਸਤੋ ਇਹ ਪਿੰਡ ਦਾ ਕਾਫੀ ਏਰੀਆ ਜਿਹੜਾ ਖੁੱਲ੍ਹਾ ਡੁੱਲ੍ਹਾ ਪਿੰਡ ਹੋਣ ਕਰਕੇ ਕਾਫੀ ਖਾਲੀ ਥਾਵਾਂ ਵੀ ਪਈਆਂ ਨੇ, ਜਿੱਥੇ ਪੁਰਾਣੇ ਵਿਰਾਸਤੀ ਦਰਖਤ ਵਗੈਰਾ ਦੇਖਣ ਨੂੰ ਉਹ ਮਿਲਦੇ ਆ। ਇਸ ਤੋਂ ਇਲਾਵਾ ਇਹ ਇੱਕ ਘਰ ਦੀ ਜਿਹੜੀ ਦੋਸਤੋ ਤੁਹਾਨੂੰ ਲੋਕੇਸ਼ਨ ਦਿਖਾ ਰਹੇ ਆ, ਇੱਥੇ ਕੇਸਰੀ ਫਿਲਮ ਅਕਸ਼ੇ ਕੁਮਾਰ ਦੀ, ਉਸ ਫਿਲਮ ਦੀ ਸ਼ੂਟਿੰਗ ਹੋਈ ਆ। ਉਸ ਫਿਲਮ ਦੇ ਵਿੱਚ ਜਿਹੜਾ ਘਰ ਦਿਖਾਇਆ ਜਾਂਦਾ ਉਹ ਇਹੀ ਘਰ ਆ ਜਿਹੜਾ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਜਿਨ੍ਹਾਂ ਦੋਸਤਾਂ ਨੇ ਕੇਸਰੀ ਫਿਲਮ ਦੇਖੀ ਆ, ਉਹਨਾਂ ਦੋਸਤਾਂ ਨੇ ਦੇਖ ਕੇ ਇਸ ਘਰ ਨੂੰ ਪਛਾਣ ਲਿਆ ਹੋਣਾ। ਇਸ ਘਰ ਦੇ ਵਿੱਚ ਕਾਫੀ ਸਾਰੇ ਜਿਹੜੇ ਸੀਨ ਨੇ ਕੇਸਰੀ ਫਿਲਮ ਦੇ ਫਿਲਮਾਏ ਜਾਂਦੇ ਆ। ਇਹ ਜਿਹੜਾ ਚੌਂਕਾ ਵਗੈਰਾ ਇਹ ਵੀ ਉਹੀ ਚੌਂਕਾ ਹੈ, ਚੌਂਕੇ ਦੇ ਵੀ ਕਾਫੀ ਸਾਰੇ ਸੀਨ ਨੇ ਜਿਹੜੇ ਕੇਸਰੀ ਫਿਲਮ ਦੇ ਵਿੱਚ ਦੇਖਣ ਨੂੰ ਮਿਲਦੇ ਨੇ। ਇੱਥੇ ਤਕਰੀਬਨ ਚਾਰ ਪੰਜ ਫਿਲਮਾਂ ਦੀ ਸ਼ੂਟਿੰਗ ਹੁਣ ਤੱਕ ਹੋ ਚੁੱਕੀ ਆ। ਤੇ ਦੋਸਤੋ, ਬੜਾ ਖੂਬਸੂਰਤ ਇਸ ਪਿੰਡ ਦਾ ਜਿਹੜਾ ਵਿਊ ਆ, ਜਿਹੜਾ ਤੁਸੀਂ ਇਸ ਵੀਡੀਓ ਦੇ ਰਾਹੀਂ ਦੇਖ ਰਹੇ ਹੋ। ਇੱਕ ਤੋਂ ਬਾਅਦ ਇੱਕ ਜਿਵੇਂ ਜਿਵੇਂ ਆਪਾਂ ਪਿੰਡ ਦਾ ਟੂਰ ਕਰ ਰਹੇ ਹਾਂ, ਉਸੇ ਤਰ੍ਹਾਂ ਬਹੁਤ ਸਾਰੇ ਜਿਹੜੇ ਘਰ ਨੇ ਉਹ ਦੇਖਣ ਨੂੰ ਮਿਲਦੇ ਆ। ਇੱਥੇ ਵੀ ਕੇਸਰੀ ਫਿਲਮ ਦੀ ਸ਼ੂਟਿੰਗ ਦੇ ਕੁਝ ਸੀਨ ਫਿਲਮਾਏ ਗਏ। ਕੁਝ ਕੁਝ ਚੀਜ਼ਾਂ ਨੇ ਜਿਹੜੀਆਂ ਫਿਲਮਾਂ ਵਾਲਿਆਂ ਨੇ ਆਪਣੇ ਹਿਸਾਬ ਦੇ ਨਾਲ ਸੈੱਟ ਦੇ ਵਜੋਂ ਵੀ ਤਿਆਰ ਕੀਤੀਆਂ, ਪਰ ਜ਼ਿਆਦਾਤਰ ਜਿਹੜੀਆਂ ਇੱਥੇ ਕੱਚੇ ਘਰ ਨੇ ਉਹ ਪੁਰਾਣੇ, ਜਿਨ੍ਹਾਂ ਦੇ ਵਿੱਚ ਲੋਕਾਂ ਦੀ ਰਿਹਾਇਸ਼ ਆ, ਉਹ ਦੇਖਣ ਨੂੰ ਮਿਲਦੀ ਆ। ਜ਼ਿਆਦਾਤਰ ਲੋਕ ਇਹਨਾਂ ਦਿਨਾਂ ਦੇ ਵਿੱਚ ਖੇਤਾਂ 'ਚ ਕੰਮਕਾਰ ਚੱਲਦਾ ਹੋਣ ਕਰਕੇ ਘਰਾਂ ਦੇ ਵਿੱਚ ਨਹੀਂ ਮਿਲਦੇ, ਤਾਂ ਇਸ ਕਰਕੇ ਕੁਝ ਘਰਾਂ ਦੇ ਜਿਹੜੇ ਆਪਾਂ ਵਿਊ ਆ ਤੁਹਾਨੂੰ ਉਹ ਬਾਹਰਲੇ ਪਾਸੇ ਤੋਂ ਦਿਖਾ ਰਹੇ ਹਾਂ। ਦੋਸਤੋ, ਘਰ ਦਾ ਵਿਹੜਾ ਦੇਖੋ ਕਿੰਨਾ ਖੁੱਲ੍ਹਾ ਡੁੱਲ੍ਹਾ। ਆਮ ਆਪਣੇ ਤਾਂ ਤਕਰੀਬਨ ਅੱਧਾ ਪਿੰਡ ਇੰਨੇ ਥਾਂ ਦੇ ਵਿੱਚ ਪੰਜਾਬ 'ਚ ਵਸਿਆ ਜਿੰਨਾ ਥਾਂ ਦੇ ਵਿੱਚ ਇਹ ਇੱਕ ਘਰ ਹੀ ਦੋਸਤੋ ਆਪਾਂ ਇਸ ਵੀਡੀਓ ਦੇ ਰਾਹੀਂ ਤੁਹਾਨੂੰ ਦਿਖਾ ਰਹੇ ਹਾਂ। ਇੱਥੇ ਵੀ ਤੁਸੀਂ ਦੇਖ ਰਹੇ ਹੋ ਕਿ ਬਾਹਰਲੇ ਪਾਸੇ ਲੱਕੜ ਲਾਈ ਆ, ਇਸ ਦਾ ਮਤਲਬ ਕਿ ਇਸ ਨੂੰ ਲੌਕ ਕੀਤਾ ਗਿਆ, ਇਸ ਨੂੰ ਬੰਦ ਕੀਤਾ ਆ। ਤਾਂ ਦੋਸਤੋ, ਇਹ ਪਦਮਪੁਰਾ ਪਿੰਡ ਆ ਜਿਹੜਾ ਸੂਰਤਗੜ੍ਹ ਦੇ ਨੇੜੇ, ਤੁਹਾਨੂੰ ਆਪਾਂ ਇਸ ਵੀਡੀਓ ਦੇ ਰਾਹੀਂ ਦਿਖਾ ਰਹੇ ਹਾਂ, ਕਿਉਂਕਿ ਸਾਡੇ ਚੈਨਲ ਦੀ ਕੋਸ਼ਿਸ਼ ਹੁੰਦੀ ਆ ਕਿ ਵੱਧ ਤੋਂ ਵੱਧ ਉਹਨਾਂ ਚੀਜ਼ਾਂ ਦੀ ਕਵਰੇਜ, ਪੁਰਾਣੀਆਂ ਚੀਜ਼ਾਂ ਦੀ ਕਵਰੇਜ ਕੀਤੀ ਜਾਵੇ। ਦੋਸਤੋ, ਤਰੱਕੀ ਹਰ ਬੰਦਾ ਚਾਹੁੰਦਾ ਹੈ, ਹਰ ਬੰਦਾ ਕਰਦਾ ਤੇ ਕਰਨੀ ਬਣਦੀ ਵੀ ਆ। ਇਹ ਵੀ ਅੱਜ ਤੋਂ ਕੋਈ ਪੰਜ ਸਾਲ ਦਸ ਸਾਲ ਬਾਅਦ ਇਹ ਪਿੰਡ ਆਪਾਂ ਨੂੰ ਇਸ ਤਰ੍ਹਾਂ ਵੀਡੀਓ ਦੇ ਰਾਹੀਂ ਹੀ ਦੇਖਣ ਨੂੰ ਮਿਲਣਗੇ, ਹੋ ਸਕਦਾ ਹੈ ਅਸਲ ਦੇ ਵਿੱਚ ਨਾ ਮਿਲਣ, ਕਿਉਂਕਿ ਹੌਲੀ ਹੌਲੀ ਕਰਕੇ ਇਹਨਾਂ ਪਿੰਡਾਂ ਦੇ ਵਿੱਚ ਵੀ ਜਿਹੜੇ ਹੁਣ ਪੱਕੇ ਘਰ ਨੇ ਉਹ ਬਣਦੇ ਜਾ ਰਹੇ ਨੇ ਤੇ ਕੱਚਿਆਂ ਦੀ ਬੁਨਿਆਦ ਖਤਮ ਹੁੰਦੀ ਜਾ ਰਹੀ ਆ। ਤਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਚੀਜ਼ਾਂ ਨੂੰ ਵੀਡੀਓ ਦੇ ਰਾਹੀਂ ਜਿਹੜਾ ਰਿਕਾਰਡ ਕੀਤਾ ਜਾ ਸਕੇ। ਦੋਸਤੋ, ਇਹ ਵੀ ਸਾਰਾ ਕੱਚਾ ਘਰ ਆ ਜਿਹੜਾ ਤੁਸੀਂ ਦੇਖ ਰਹੇ ਹੋ। ਇਸ ਕੱਚੇ ਘਰ ਨੂੰ ਕਲੀ ਵਗੈਰਾ ਕਰਕੇ ਬਹੁਤ ਸੋਹਣਾ ਸਜਾਇਆ ਗਿਆ। ਕਿੰਨਾ ਵੱਡਾ ਜਿਹੜਾ ਇਹ ਕੱਚਾ ਘਰ ਆ ਤੁਸੀਂ ਇਸ ਵੀਡੀਓ ਦੇ ਰਾਹੀਂ ਦੇਖ ਰਹੇ ਹੋ। ਅੱਗੇ ਇਹਨਾਂ ਦੇ ਚੌਂਕੇ ਬਣੇ ਆ, ਖੁੱਲ੍ਹਾ ਡੁੱਲਾ ਵਿਹੜਾ ਹੈ ਜਿਹੜਾ ਇਸ ਘਰ ਦਾ ਆਪਾਂ ਦਿਖਾ ਰਹੇ ਹਾਂ। ਇਸ ਤੋਂ ਇਲਾਵਾ ਦੋਸਤੋ, ਇਹ ਵੀ ਇੱਕ ਕੱਚਾ ਘਰ ਆ ਜਿਹੜਾ ਤੁਸੀਂ ਇਸ ਵੀਡੀਓ ਰਾਹੀਂ ਦੇਖ ਰਹੇ ਹੋ। ਜਿਸ ਤਰ੍ਹਾਂ ਦੋਸਤੋ ਆਪਾਂ ਗੱਲ ਕਰ ਰਹੇ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਚੀਜ਼ਾਂ ਸਿਰਫ ਆਪਾਂ ਨੂੰ ਵੀਡੀਓ ਦੇ ਰਾਹੀਂ ਦੇਖਣ ਨੂੰ ਮਿਲਣਗੀਆਂ, ਤੇ ਅਸੀਂ ਇਹਨਾਂ ਚੀਜ਼ਾਂ ਨੂੰ ਰਿਕਾਰਡ ਕਰਕੇ ਸਾਂਭਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਇਹ ਚੀਜ਼ਾਂ ਨੂੰ ਨੈੱਟ 'ਤੇ ਦੇਖ ਸਕੀਏ ਕਿ ਇਸ ਤਰ੍ਹਾਂ ਦੇ ਵੀ ਕਦੇ ਪਿੰਡ ਹੁੰਦੇ ਸੀ, ਇਸ ਤਰ੍ਹਾਂ ਦੀਆਂ ਵੀ ਕਦੇ ਕੱਚੀਆਂ ਗਲੀਆਂ, ਕੱਚੇ ਘਰ ਹੋਇਆ ਕਰਦੇ ਸੀ। ਤਾਂ ਦੋਸਤੋ, ਇਹ ਵੀਡੀਓ ਜਿਹੜੀ ਅੱਜ ਆਪਾਂ ਰਿਕਾਰਡ ਕਰਕੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਹ ਜਿਸ ਗਲੀ ਦੇ ਵਿੱਚ ਹੁਣ ਆਪਾਂ ਜਾ ਰਹੇ ਹਾਂ ਦੋਸਤੋ, ਇਹ ਸਾਰੇ ਦੀ ਸਾਰੀ ਗਲੀ ਤੁਸੀਂ ਐਂਡ ਤੱਕ ਦੇਖਿਓ, ਇਹ ਕੱਚੀ ਆ। ਇਸ ਦੇ ਇਹ ਬੈਕ ਸਾਈਡ ਤੋਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਕੱਚੇ ਘਰ ਨੇ ਇਹ ਸਾਰੇ ਲਾਈਨ ਦੇ ਵਿੱਚ ਇੱਕਸਾਰ, ਜਿਹੜੇ ਤੁਹਾਨੂੰ ਆਪਾਂ ਇਸ ਵੀਡੀਓ ਦੇ ਰਾਹੀਂ ਦਿਖਾ ਰਹੇ ਹਾਂ। ਦੋਸਤੋ, ਇਸ ਤਰ੍ਹਾਂ ਦਾ ਜਿਹੜਾ ਵਿਊ ਆ ਪਿੰਡਾਂ ਦਾ, ਉਹ ਹੁਣ ਕਿਤੇ ਕਿਤੇ ਹੀ ਬੜੀ ਮੁਸ਼ਕਲ ਦੇ ਨਾਲ ਲੱਭਿਆ ਮਿਲਦਾ, ਨਹੀਂ ਤਾਂ ਤਕਰੀਬਨ ਇੱਕ ਦੋ ਘਰ ਕੱਚੇ ਪੱਕੇ ਇਸ ਤਰ੍ਹਾਂ ਦੇ ਘਰ ਹੀ ਦੇਖਣ ਨੂੰ ਮਿਲਣਗੇ। ਪਰ ਅਸੀਂ ਜਿਹੜੀ ਇਹ ਵੀਡੀਓ ਤੁਹਾਡੇ ਨਾਲ ਰਿਕਾਰਡ ਕਰਕੇ ਸਾਂਝੀ ਕਰ ਰਹੇ ਹਾਂ, ਇਸ ਪਿੰਡ ਦੇ ਵਿੱਚ ਵੀ ਵੈਸੇ ਕਾਫੀ ਸਾਰੇ ਪੱਕੇ ਘਰ ਵੀ ਨੇ, ਪਰ ਜ਼ਿਆਦਾਤਰ ਕੱਚੇ ਨੇ ਤੇ ਅਸੀਂ ਕੱਚੇ ਘਰਾਂ ਦੀ ਜਿਹੜੀ ਰਿਕਾਰਡਿੰਗ ਕਰਕੇ ਤੁਹਾਨੂੰ ਦੋਸਤੋ ਦਿਖਾ ਰਹੇ ਹਾਂ। ਇਹਨਾਂ ਪਿੰਡਾਂ ਦੀਆਂ ਗਲੀਆਂ ਵੀ ਹੌਲੀ-ਹੌਲੀ ਕਰਕੇ ਹੁਣ ਪੱਕੀਆਂ ਹੁੰਦੀਆਂ ਜਾ ਰਹੀਆਂ ਨੇ। ਤਾਂ ਦੋਸਤੋ, ਇਹ ਕੱਚੀਆਂ ਗਲੀਆਂ ਵਾਲਾ ਜਿਹੜਾ ਵਿਊ ਆ, ਇਹ ਵੀ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਨਹੀਂ ਮਿਲੇਗਾ। ਤਾਂ ਦੋਸਤੋ, ਤੁਹਾਨੂੰ ਸਾਡੀ ਇਹ ਵੀਡੀਓ ਉਮੀਦ ਕਰਦੇ ਹਾਂ ਪਸੰਦ ਆਵੇਗੀ। ਕਮੈਂਟ ਜ਼ਰੂਰ ਕਰਿਆ ਜੇ। ਇਸ ਵੀਡੀਓ ਨੂੰ ਆਪਣੇ ਨਾਲ ਜਿੰਨੇ ਕੁ ਸੱਜਣ ਮਿੱਤਰ ਜੁੜੇ ਨੇ, ਉਹਨਾਂ ਦੇ ਨਾਲ ਵੱਧ ਤੋਂ ਵੱਧ ਸਾਂਝੀ ਜ਼ਰੂਰ ਕਰਿਓ, ਤਾਂ ਕਿ ਹੋਰ ਵੀ ਤੁਹਾਡੇ ਜ਼ਰੀਏ ਵੱਧ ਤੋਂ ਵੱਧ ਦੋਸਤ ਮਿੱਤਰ ਜਿਹੜਾ ਇਸ ਤਰ੍ਹਾਂ ਦੀਆਂ ਜਿਹੜੀਆਂ ਵੀਡੀਓ ਨੇ ਉਹ ਕਦੇ ਕਦਾਈ ਬਣਦੀਆਂ ਨੇ ਤੇ ਦੋਸਤਾਂ ਤੱਕ ਪਹੁੰਚ ਸਕੇ, ਤੇ ਵੱਧ ਤੋਂ ਵੱਧ ਜਿਹੜੇ ਦੋਸਤ ਮਿੱਤਰ ਨੇ ਉਹ ਇਸ ਤਰ੍ਹਾਂ ਦੀ ਜਿਹੜੀ ਪੁਰਾਣੀ ਜ਼ਿੰਦਗੀ ਅੱਜ ਤੋਂ ਵੀਹ ਪੰਜਾਹ ਸਾਲ ਪਹਿਲਾਂ ਲੋਕਾਂ ਨੇ ਦੇਖੀ ਸੀ, ਉਸ ਨੂੰ ਇੱਕ ਵੀਡੀਓ ਦੇ ਰਾਹੀਂ ਦੇਖ ਸਕਣ। ਸਾਡਾ ਇਹ ਉਪਰਾਲਾ ਤੇ ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਨੂੰ ਸਪੋਰਟ ਕਰੋਗੇ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਓਗੇ। ਦੋਸਤੋ, ਹੋਰ ਸਾਡੀਆਂ ਵੀਡੀਓ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਦੋਸਤੋ, ਜਲਦੀ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਤੇ ਤੁਸੀਂ ਤਦ ਤੱਕ ਆਨੰਦ ਮਾਣੋ।